ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਜੀ, ਅੱਜ ਤਰੀਕ ਹੈਗੀ ਆ ਛੱਬੀ ਪੰਜ ਪੱਚੀ। ਬਾਈ ਜੀ, ਅੱਜ ਅਸੀਂ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਜਾਣ ਦੇ ਲਈ ਘਰੋਂ ਨਿਕਲ ਰਹੇ ਹਾਂ। ਬੈਗ ਵਗੈਰਾ ਜਿਹੜੇ ਆਪਾਂ ਸੈੱਟ ਕਰ ਲਏ, ਤੁਸੀਂ ਦੇਖ ਸਕਦੇ ਹੋ। ਬਾਈ ਜੀ, ਸਾਰੇ ਬਲੌਗ ਬਣਾਵਾਂਗੇ ਉੱਥੇ ਆਪਾਂ, ਸਾਰੀ ਜਿੰਨੀ ਵੀ ਯਾਤਰਾ ਹੋਈ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਜਿਨ੍ਹਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸਾਰੀ ਯਾਤਰਾ ਤੁਹਾਨੂੰ ਵਧੀਆ ਚੰਗੇ ਤਰੀਕੇ ਦੇ ਨਾਲ ਦਿਖਾਉਣ ਦੀ ਕੋਸ਼ਿਸ਼ ਕਰੂੰਗਾ।
ਹਾਂਜੀ, ਲਿਆ ਰੱਬ ਦਾ ਨਾਂ ਅਤੇ ਯਾਤਰਾ ਲਈ ਹੋ ਗਏ ਅਸੀਂ ਤਿਆਰ। ਅਤੇ ਰਾਹ ਦੇ ਵਿੱਚ ਮੈਂ ਬਾਈ ਬੂਟੇ ਨੂੰ ਅਤੇ ਬਾਟੂ ਨੂੰ ਪਿਕ ਕਰ ਲਿਆ ਅਤੇ ਅਸੀਂ ਪਿੰਡੋਂ ਤਕਰੀਬਨ ਪੌਣੇ ਕੁ ਚਾਰ ਦੇ ਕਰੀਬ ਨਿਕਲ ਗਏ ਸੀ। ਅਤੇ ਪਿੰਡ ਵਾਲੇ ਗੁਰੂ ਘਰ ਦੇ ਵਿੱਚ ਜਦੋਂ ਜਾ ਕੇ ਦੇਖਿਆ, ਪਿੰਡ ਵਾਲਾ ਗੁਰੂ ਘਰ ਥੋੜ੍ਹਾ ਜਿਹਾ ਲੇਟ ਦਰਬਾਰ ਖੋਲ੍ਹਦੇ ਆ, ਅਤੇ ਫਿਰ ਅਸੀਂ ਤਲਵੰਡੀ ਨੂੰ ਰਵਾਨਾ ਹੋ ਗਏ। ਲਓ ਜੀ, ਤਲਵੰਡੀ ਸਾਬੋ ਪਹੁੰਚ ਗਏ ਹਾਂ, ਤਖਤ ਸ੍ਰੀ ਦਮਦਮਾ ਸਾਹਿਬ। ਅਤੇ ਬੱਸ ਦਾ ਜਿਹੜਾ ਟਾਈਮ ਆ ਸੀਗਾ, ਉਹ ਸੀਗਾ ਚਾਰ ਵੱਜ ਕੇ ਚਾਲੀ ਮਿੰਟ ਦਾ, ਯਾਨੀ ਕਿ ਪੌਣੇ ਕੁ ਪੰਜ ਬੱਸ ਨੇ ਚੱਲਣਾ ਸੀ। ਇਹ ਪਹਿਲੀ ਬੱਸ ਚੱਲਦੀ ਹੈ ਰੋਡਵੇਜ, ਜਿਹੜੀ ਕਿ ਅੰਮ੍ਰਿਤਸਰ ਜਾਂਦੀ ਆ। ਅਤੇ ਬਾਈ ਜੀ, ਕਿਸੇ ਨੇ ਵੀ ਜਾਣਾ ਹੋਵੇ, ਇਹ ਟਾਈਮ 'ਤੇ ਤੁਸੀਂ ਜਾ ਸਕਦੇ ਆ। ਫਿਰ ਅਸੀਂ ਇੱਥੇ ਬੈਗ ਵਗੈਰਾ ਰੱਖ ਕੇ ਆਪਣੇ ਦਰਬਾਰ ਸਾਹਿਬ ਮੱਥਾ ਟੇਕਣ ਦੇ ਲਈ ਚੱਲ ਪਏ।
ਹਾਂਜੀ, ਦਰਬਾਰ ਸਾਹਿਬ ਪਹੁੰਚ ਗਏ ਹਾਂ, ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ। ਅਤੇ ਫਿਰ ਅਸੀਂ ਸਭ ਤੋਂ ਪਹਿਲਾਂ ਦੇਗ ਕਰਵਾਈ, ਕੜਾਹ ਪ੍ਰਸਾਦ ਦੀ ਦੇਗ। ਫਿਰ ਉਸ ਤੋਂ ਬਾਅਦ ਮੈਂ ਬਾਈ ਨੂੰ ਕਿਹਾ ਵੀ ਤੁਸੀਂ ਜਾਣਾ ਤਾਂ ਜਾ ਸਕਦੇ ਹੋ, ਪਰ ਬਾਈ ਕਹਿੰਦਾ ਮੈਂ ਤੁਹਾਨੂੰ ਅਸੀਂ ਚੜ੍ਹਾ ਕੇ ਚਲੇ ਜਾਵਾਂਗੇ। ਪਰਮਾਤਮਾ ਇਹਨਾਂ ਦੀ ਕਮਾਈ ਦੇ ਵਿੱਚ ਵੀ ਬਰਕਤਾਂ ਕਰੇ, ਇਹਨਾਂ ਦੀ ਸੇਵਾ ਵੀ ਲੇਖੇ ਲਾਵੇ, ਹੈ ਨਾ। ਅਤੇ ਫਿਰ ਉਸ ਤੋਂ ਬਾਅਦ ਅਸੀਂ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਣ ਦੇ ਲਈ ਚਲੇ ਗਏ।
ਲੈ ਇੱਧਰ ਚੱਕ, ਇੱਧਰ ਚੱਕ ਮਾੜਾ ਜਿਹਾ।
ਭਾਵ ਕੀ ਰਾਮ ਆਦੀ ਸ਼ਬਦ ਰਾਣੀ ਭੰਗਾਵ ਕੇ ਬਿਨਾ ਮਾਰਗ ਚੱਲਣਾ, ਲਬ ਲੋਭ ਅਹੰਕਾਰ ਨਾ ਦਿਸਣਾ, ਬਹੁਤ ਨਾਹੀ ਬੋਲਣਾ। ਖੰਨਿਆ ਹੋ ਕੀਤੀ ਬਾਲ ਹੋ ਕੀਤੀ ਏਕ ਮਾਰਗ ਜਾਣਾ, ਗੁਰ ਪ੍ਰਸਾਦੀ ਦੁਨੀਆ ਬਦਲਿਆ, ਹਰ ਵਾਸਨਾ ਸਮਾਈ। ਕਹੈ ਨਾਨਕ ਚਾਲ ਘਰ ਦਾ ਚਲਹਿ ਸੁਆਮੀ, ਹੋਰ ਕਿਆ ਜਾਣਾ ਜਿਵ ਤੂੰ ਚਲਾਏ ਤਿਵੈ ਚਲਹਿ, ਜਿਨਾ ਮਾਰਗ ਪਾਵਹੀ, ਕਰ ਕਿਰਪਾ ਜਿਨ ਨਾਮ ਲਾਏ।
ਪਹਿਲਾਂ ਉੱਧਰ ਜਾਣਾ ਸੀਗਾ ਲੈ ਕੇ। ਚੱਲ ਕੋਈ ਗੱਲ ਨਹੀਂ, ਭੋਗ ਤਾਂ ਇੱਥੇ ਹੀ ਲੱਗਦਾ।
ਤੇ ਹਰ ਹਰ ਸਦਾ ਧਿਆਵਹੀ, ਤਿਸਨੋ ਕਥਾ ਸੁਣਾਏ, ਆਪਣੀ ਤੇ ਗੁਰਦੁਆਰਾ ਸੁਖ ਪਾਵਹੀ।
ਹਾਂ, ਨਾਲ ਲੈ ਜਾਂਦੇ ਹੁੰਦੇ ਨਾ ਅੰਦਰੋਂ ਮਹਾਰਾਜ ਤੋਂ ਹੋ ਜਾਂਦਾ ਨਾ, ਕੋਲੇ ਲੈ ਜੇ।
ਕਹੈ ਨਾਨਕ ਸੱਚੇ ਸਾਹਿਬ ਜਿਉ ਭਾਵੈ ਤਿਵੈ ਚਲਾਵਹੀ, ਇਹੋ ਸੁਹੇਲਾ ਸਭ ਸੁਹਾਵਾ, ਸਬਦੁ ਸੁਹਾਵਾ ਸਦਾ ਤਿਨ ਕੈ ਮਨ ਵਸਿਆ। ਜਿਨ ਧੁਰ ਕੋ ਲਿਖਿਆ ਆਇਆ, ਇਕ ਫਿਰਹਿ ਘਨੇਰੇ ਕਰਹਿ ਗੱਲਾ, ਗਲੀ ਮਿਲੈ ਨਾ ਪਾਇਆ। ਕਹੈ ਨਾਨਕ ਸ਼ਬਦ ਸੁਹੇਲਾ ਸਤਿਗੁਰੂ ਸੁਣਾਇਆ।
ਹਾਂਜੀ, ਮੱਥਾ ਟੇਕ ਕੇ ਆ ਗਏ ਹਾਂ ਵਾਪਸ ਅਤੇ ਹੁਣ ਆਪਾਂ ਭੇਜਦੇ ਹਾਂ ਮੋਹਿਤ ਨੂੰ, ਕਿਉਂਕਿ ਮੋਹਿਤ ਘਰੋਂ ਇਸ਼ਨਾਨ ਪਾਣੀ ਕਰਕੇ ਗਿਆ ਸੀ ਅਤੇ ਕਹਿੰਦਾ ਡੈਡੀ ਮੈਂ ਵੀ ਮੱਥਾ ਟੇਕੂੰਗਾ, ਅਤੇ ਇਸ ਕਰਕੇ ਮੋਹਿਤ ਨੂੰ ਵੀ ਆਪਾਂ ਭੇਜਦੇ ਆਂਗੇ। ਅਤੇ ਉਦੋਂ ਤੱਕ ਜਿੰਨਾ ਚਿਰ ਮੋਹਿਤ ਮੱਥਾ ਟੇਕ ਕੇ ਆਊਗਾ, ਉਦੋਂ ਤੱਕ ਆਪਾਂ ਸਾਹਮਣੇ ਮਾਤਾ ਸੁੰਦਰੀ ਲੰਗਰ ਹਾਲ ਦੇ ਵਿੱਚੋਂ ਆਪਾਂ ਚਾਹ ਵਗੈਰਾ ਛਕ ਲੈਂਦੇ ਹਾਂ।
ਲਓ ਜੀ, ਚਾਹ ਪਾਣੀ ਛਕ ਕੇ ਹੋ ਗਏ ਰੈਡੀ ਸ਼ੈਡੀ ਅਤੇ ਆ ਕੇ ਆਪਾਂ ਬੱਸ ਸਟੈਂਡ ਦੇ ਗੇਟ 'ਤੇ ਬੈਠ ਗਏ। ਵੈਸੇ ਬੱਸ ਸਟੈਂਡ ਦੇ ਅੰਦਰ ਹੀ ਖੜ੍ਹੀ ਸੀ ਰੋਡਵੇਜ ਬੱਸ, ਜਿਹਦਾ ਚੱਲਣ ਦਾ ਟਾਈਮ ਸੀਗਾ ਤਕਰੀਬਨ ਪੰਜ ਵੱਜ ਕੇ ਚਾਲੀ ਮਿੰਟਾਂ 'ਤੇ। ਅਤੇ ਸਾਰੀ ਜਿੰਨੀਆਂ ਵੀ ਸਵਾਰੀਆਂ ਸੀਗੀਆਂ ਉਹ ਬਾਹਰ ਹੀ ਖੜ੍ਹ ਰਹੀਆਂ ਸੀਗੀਆਂ, ਕਿਉਂਕਿ ਡੇਲੀ ਜਾਣ ਵਾਲੀਆਂ ਹੁੰਦੀਆਂ ਸਵਾਰੀਆਂ, ਅਤੇ ਅਸੀਂ ਵੀ ਫਿਰ ਬਾਹਰ ਹੀ ਖੜ੍ਹ ਗਏ। ਅਤੇ ਲਓ ਜੀ, ਬੱਸ ਨੇ ਦੇ ਤਾ ਹਾਰਨ ਅਤੇ ਅਸੀਂ ਭੱਜ ਲਏ। ਅਤੇ ਇਕੱਲਾ ਮੇਰਾ ਬੈਗ ਹੀ ਜ਼ਿਆਦਾ ਭਾਰੀ ਸੀ, ਬਾਕੀ ਬੂਟੇ ਬਾਈ ਕੋਲੇ ਅਤੇ ਬਾਟੂ ਕੋਲੇ ਸਮਾਨ ਥੋੜ੍ਹਾ ਜਿਹਾ ਘੱਟ ਸੀ। ਅਤੇ ਇੱਕ ਮੇਰਾ ਥੋੜ੍ਹਾ ਜਿਹਾ ਮੋਢੇ 'ਚ ਪੇਨ ਹੈਗਾ ਅਤੇ ਥੋੜ੍ਹਾ ਜਿਹਾ ਪਿਛਲੇ ਦਿਨ ਹੀ ਥੋੜ੍ਹਾ ਜਿਹਾ ਸੱਟ ਵੱਜ ਗਈ ਸੀ, ਇਸ ਕਰਕੇ ਚਲੋ ਆਪਾਂ ਬਾਈ ਨੇ ਵਿਚਾਰੀ ਆਪਣੇ ਦੇ ਆਪਣੇ ਬਾਈ ਨੇ ਹੈਲਪ ਕਰੀ। ਅਤੇ ਚਲੋ ਜੀ, ਚੜ੍ਹਦੇ ਹਾਂ ਬੱਸ ਦੇ ਵਿੱਚ। ਬਾਈ ਜੀ, ਇਹ ਬੱਸ ਆ, ਤੁਸੀਂ ਦੇਖ ਸਕਦੇ ਹੋ ਬਈ, ਡੇਲੀ ਰੂਟੀਨ ਦੇ ਵਿੱਚ ਜਾਂਦੀ ਹੈ ਇਹ। ਇਹ ਸੁਬਾਹ ਚਾਰ ਚਾਲੀ 'ਤੇ ਚੱਲ ਕੇ ਅਤੇ ਸਾਢੇ ਕੁ ਦਸ ਵਜੇ ਇਹ ਅੰਮ੍ਰਿਤਸਰ ਪਹੁੰਚ ਜਾਂਦੀ ਆ। ਲਓ ਜੀ, ਬੱਸ ਦੇ ਵਿੱਚ ਆਪਾਂ ਚੜ੍ਹ ਗਏ ਹਾਂ ਅਤੇ ਬਣੇ ਰਹੋ ਬਲੌਗ ਦੇ ਨਾਲ। ਇਹ ਬੱਸ ਸਾਨੂੰ ਲਗਭਗ ਚਾਲੀ ਪੰਤਾਲੀ ਮਿੰਟਾਂ ਦੇ ਵਿੱਚ ਬਠਿੰਡੇ ਲਾ ਦੂਗੀ। ਲਓ ਜੀ, ਬਠਿੰਡੇ ਆ ਗਏ ਹਾਂ। ਅਤੇ ਬਾਈ ਜੀ, ਵਾਇਸ ਓਵਰ ਤਾਂ ਕਰ ਰਿਹਾ ਮੈਂ ਕਿਉਂਕਿ ਬੱਸ ਦੇ ਵਿੱਚ ਨਾ ਥੋੜ੍ਹਾ ਜਿਹਾ ਬਲੌਗ ਬਣਾਉਣਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਹੈ ਨਾ। ਜਿੱਥੇ ਵੀ ਕੋਈ ਵੀ ਇਕੱਠ ਬੱਠ ਵਾਲਾ ਕੰਮ ਆ ਹੈ ਨਾ, ਜਿੱਥੇ ਲੋਕ ਜ਼ਿਆਦਾ ਗਏ ਅਤੇ ਉੱਥੇ ਥੋੜ੍ਹਾ ਜਿਹਾ ਨਾ ਬਲੌਗ ਆਪਾਂ ਨੂੰ ਬੋਲਣਾ ਅਤੇ ਬਾਕੀ ਸ਼ੋਰ ਸ਼ਰਾਬਾ ਹੁੰਦਾ, ਇਸ ਕਰਕੇ ਵੋਇਸ ਓਵਰ ਲਾ ਲਿਆ। ਅਤੇ ਅਸੀਂ ਇੱਥੋਂ ਬੱਸ ਅੱਡੇ ਦੇ ਵਿੱਚੋਂ ਨਿਕਲ ਕੇ ਬਾਹਰ ਜਾ ਰਹੇ ਹਾਂ ਅਤੇ ਲੈਂਦੇ ਹਾਂ ਫਿਰ ਆਪਾਂ ਕੋਈ ਆਟੋ ਵਗੈਰਾ। ਅਤੇ ਵੈਸੇ ਔਖਾ ਬਹੁਤ ਹੋ ਜਾਂਦਾ ਹੈ ਨਾ ਵੀ ਨਾਲ ਨਾਲ ਆਪਾਂ ਸਫ਼ਰ ਕਰਨਾ ਅਤੇ ਨਾਲ ਨਾਲ ਬਲੌਗ ਬਣਾਉਣਾ, ਕਿਉਂਕਿ ਸਮਾਨ ਸਮੂਨ ਹੋ ਜਾਂਦਾ। ਜਾਂ ਤਾਂ ਬੰਦਾ ਵਿਹਲਾ ਜਿਹਾ ਹੋਵੇ ਹੈ ਨਾ, ਬੰਦਾ ਵੀ ਕੋਲੇ ਸਮਾਨ ਨਾ ਹੋਵੇ ਕੋਈ, ਤਾਂ ਵੀ ਬੰਦਾ ਥੋੜ੍ਹਾ ਜਿਹਾ ਸੌਖਾ ਕਰ ਲੈਂਦਾ ਕੰਮ। ਪਰ ਜਦੋਂ ਨਾਲ ਬੈਗ ਵਗੈਰਾ ਹੁੰਦੇ ਆ ਨਾ ਅਤੇ ਨਾਲ ਵੀਡੀਓ ਸ਼ੂਟ ਵੀ ਕਰਨਾ ਹੁੰਦਾ, ਤਾਂ ਥੋੜ੍ਹਾ ਜਿਹਾ ਡਿਫੀਕਲਟ ਜਿਹਾ ਹੋ ਜਾਂਦਾ ਹੈ ਨਾ ਕੰਮ। ਅਤੇ ਲਓ ਜੀ, ਆਟੋ ਵਾਲੇ ਨੇ ਘੇਰ ਲਿਆ ਬਾਈ ਨੂੰ ਅਤੇ ਥੋੜ੍ਹਾ ਜਿਹਾ ਨਾ ਖਿਝਣ ਜਿਹੀ ਵਾਲੀ ਗੱਲ ਹੋ ਜਾਂਦੀ ਹੈ ਨਾ। ਅਤੇ ਅਸੀਂ ਆਖਿਆ ਨਹੀਂ ਜਾਣਾ, ਅਤੇ ਬਾਟੂ ਕਹਿੰਦਾ ਆ ਜਾਓ, ਮੈਂ ਨਾਲੇ ਏ ਟੀ ਐਮ 'ਚ ਪੈਸੇ ਕਢਾਉਣੇ ਆ। ਅਤੇ ਬਾਕੀ ਬਾਟੂ ਨੂੰ ਮੈਂ ਆਖਿਆ ਸੀਗਾ ਵੀ ਇੱਕ ਦਿਨ ਪਹਿਲਾਂ ਵੀ ਪੰਜ ਸੱਤ ਹਜ਼ਾਰ ਰੁਪਇਆ ਕਢਾ ਲਈ, ਚੱਲ ਲੋੜ ਪੈ ਜਾਂਦੀ ਆ। ਬਾਟੂ ਕਹਿੰਦਾ ਕੋਈ ਗੱਲ ਨਹੀਂ, ਮੌਕੇ 'ਤੇ ਕਢਾ ਲਾਂਗੇ। ਅਤੇ ਚਲੋ ਅਸੀਂ ਆਟੋ ਆਟੋ ਵਾਲੇ ਨੂੰ ਕਹਿ ਦਿੰਦੇ ਹਾਂ ਵੀ ਉੱਥੇ ਰੋਕ ਲਈ, ਅਤੇ ਬਾਟੂ ਨੇ ਕਹਿ ਤਾ। ਅਤੇ ਲਓ ਜੀ, ਵਿਚਾਰਾ ਆਟੋ ਵਾਲਾ ਵੀ ਰੋਕ ਲੂਗਾ ਏ ਟੀ ਐਮ ਦੇ ਗੇਟ ਅੱਗੇ, ਦੇਖਦੇ ਹਾਂ ਕੀ ਬਣਦਾ। ਅਤੇ ਆਹ ਆ ਗਿਆ ਜੀ ਆਪਣਾ ਪਾਵਰ ਹਾਊਸ ਰੋਡ, ਇੱਥੇ ਨਾਲ ਹੀ ਏ ਟੀ ਐਮ ਹੈ ਅਤੇ ਆਪਾਂ ਇੱਥੇ ਰੋਕਦੇ ਹਾਂ ਆਟੋ।
ਸੁਬਾਹ ਸੁਬਾਹ ਕੀ ਹੁੰਦਾ ਨਾ ਵੀ ਹਰ ਇੱਕ ਬੰਦੇ ਦਾ ਨਾ ਦਿਮਾਗ ਠੰਡਾ ਹੁੰਦਾ ਹੈ ਨਾ, ਵੀ ਬੰਦਾ ਗੱਲ ਛੇਤੀ ਮੰਨ ਲੈਂਦਾ। ਅਤੇ ਆਟੋ ਵਾਲੇ ਨੇ ਵਿਚਾਰੇ ਨੇ ਉਹਦੀ ਰੋਕ ਲਿਆ ਹੈ ਨਾ। ਅਤੇ ਬਾਟੂ ਫਿਰ ਕਹਿੰਦਾ ਮੈਂ ਮੇਰਾ ਏ ਟੀ ਐਮ ਬੈਗ 'ਚ ਆ, ਥੋੜ੍ਹਾ ਜਿਹਾ ਟਾਈਮ ਲਾ ਤਾ। ਅਤੇ ਦੇਖਦੇ ਹਾਂ ਫਿਰ ਮਾੜੀ ਕਿਸਮਤ ਇਹ ਸੀ ਵੀ ਬਾਟੂ ਉਹ 'ਚ ਪੈਸੇ ਹੈ ਨਹੀਂ ਸੀ। ਉਸ ਤੋਂ ਬਾਅਦ ਆ ਗਏ ਹਾਂ ਜੀ ਰੇਲਵੇ ਸਟੇਸ਼ਨ 'ਤੇ। ਰੇਲਵੇ ਸਟੇਸ਼ਨ 'ਤੇ ਸਾਡੀਆਂ ਸੀਟਾਂ ਤਾਂ ਸਾਡੀਆਂ ਬੁੱਕ ਹੋਈਆਂ ਸੀਗੀਆਂ, ਬੁੱਕ ਤਾਂ ਅਸੀਂ ਕਰਾ ਲਈਆਂ ਸੀਗੀਆਂ ਤੇਈ ਤਰੀਕ ਨੂੰ, ਅਤੇ ਪਰ ਸਾਨੂੰ ਇਹ ਨਹੀਂ ਪਤਾ ਸੀ ਵੀ ਗੱਡੀ ਹੈ ਜਿਹੜੀ ਕਿੰਨੇ ਨੰਬਰ ਪਲੇਟਫਾਰਮ 'ਤੇ ਖੜ੍ਹੂਗੀ। ਅਤੇ ਬੂਟਾ ਬਾਈ ਅਤੇ ਬਾਟੂ ਇਹਦੇ ਪੁੱਛ ਗਿੱਛ ਵਾਲੇ ਪੁੱਛ ਗਿੱਛ ਵਾਲੇ ਜਿਹੜਾ ਕਾਊਂਟਰ ਹੁੰਦਾ ਹੈ ਨਾ, ਉਹ 'ਤੇ ਪੁੱਛਣ ਦੇ ਲਈ ਜਾਂਦੇ ਆ। ਦੇਖਦੇ ਹਾਂ ਕੀ ਬਣਦਾ। ਲਓ ਜੀ, ਪੁੱਛਿਆ ਏ, ਇਹ ਕਹਿੰਦੇ ਸੱਤ ਨੰਬਰ ਪਲੇਟਫਾਰਮ 'ਤੇ ਗੱਡੀ ਆਊਗੀ। ਬਾਈ ਜੀ, ਮੈਂ ਤੁਹਾਨੂੰ ਵੀ ਦੱਸਣਾ ਚਾਹੁੰਦਾ ਵੀ ਜਿਹੜੀ ਗੱਡੀ ਦਰ ਹਰਿਦੁਆਰ ਅਤੇ ਰਿਸ਼ੀਕੇਸ਼ ਨੂੰ ਜਾਂਦੀ ਹੈ ਨਾ, ਉਹ ਸੱਤ ਨੰਬਰ ਪਲੇਟਫਾਰਮ 'ਤੇ ਖੜ੍ਹਦੀ ਹੈ। ਇਹ ਆਉਂਦੀ ਹੈਗੀ ਹੈਗੀ ਅਬੋਹਰ ਗੰਗਾ ਨਗਰ, ਗੰਗਾ ਨਗਰ ਅਬੋਹਰ ਅਤੇ ਗਿੱਦੜਬਾਹਾ, ਬੱਲੂਆਣਾ ਵਿੱਚ ਦੀ ਇੱਧਰ ਦੀ ਆਉਂਦੀ ਆ। ਅਤੇ ਬਾਈ ਬੂਟਾ ਕਹਿੰਦਾ ਮੇਰੀ ਵੀਡੀਓ ਬਣਾ, ਕਹਿੰਦਾ ਇਹਦੇ ਲਿਫਟ 'ਤੇ ਚੜ੍ਹਦੇ ਦੀ, ਅਤੇ ਵੀਡੀਓ ਬਣਾ ਰਿਹਾ। ਅਤੇ ਬਾਈ ਜੀ, ਬਹੁਤ ਸੋਹਣਾ ਟਾਈਮ ਹੋ ਜਾਂਦਾ ਹੈ ਨਾ ਕਦੇ ਕਦੇ। ਅਤੇ ਸਾਡੇ ਮਨ ਦੇ ਵਿੱਚ ਖੁਸ਼ੀ ਵੀ ਆ ਅਤੇ ਥੋੜ੍ਹੀ ਜਿਹੀ ਨਰਵਸਨੈਸ ਆ। ਨਰਵਸਨੈਸ ਇਸ ਕਰਕੇ ਆ ਵੀ ਥੋੜ੍ਹਾ ਜਿਹਾ ਤੋਰਾ ਫੇਰਾ ਘੱਟ ਕਰ ਕਰਦੇ ਹਾਂ, ਅਤੇ ਕਿਉਂਕਿ ਬਾਈਕ ਵਗੈਰਾ 'ਤੇ ਰਹਿੰਦੇ ਹਾਂ। ਅਤੇ ਚਲੋ ਲਿਫਟ ਦੇ ਵਿੱਚ ਆਪਾਂ ਚੜ੍ਹਦੇ ਹਾਂ, ਅਤੇ ਮੈਨੂੰ ਲੱਗਦਾ ਲਿਫਟ ਖਰਾਬ ਆ। ਹੂੰ ਇਹੀ ਲੱਗਦਾ, ਬਾਈ ਕਹਿੰਦਾ ਖਰਾਬ ਆ। ਉੱਥੇ ਜਾ ਕੇ ਤਾਂ ਕਹਿੰਦਾ ਚੜ੍ਹਾਈ ਆਪਾਂ ਚੜ੍ਹਨੀ ਆ, ਇੱਥੇ ਤਾਂ ਸੌਖੇ ਵਗ ਜਾਈਏ। ਪਰ ਚਲੋ ਜਿਵੇਂ ਪਰਮਾਤਮਾ ਨੂੰ ਮਨਜ਼ੂਰ। ਅਤੇ ਚਲੋ ਜੀ, ਆਪਾਂ ਪੌੜੀਆਂ ਉੱਤਰ ਕੇ ਨੀਚੇ ਜਾਂਦੇ ਹਾਂ। ਅਤੇ ਲਓ ਜੀ, ਆ ਗਏ ਹਾਂ ਆਪਣੇ ਪਲੇਟਫਾਰਮ ਨੰਬਰ ਸੈਵਨ 'ਤੇ, ਅਤੇ ਗੱਡੀ ਅਨਾਊਂਸ ਕਰ ਰਹੇ ਆ ਵੀ ਦਸ ਪੰਦਰਾਂ ਮਿੰਟ ਲੇਟ ਹੈ। ਚਲੋ ਕੋਈ ਗੱਲ ਨਹੀਂ, ਆਪਾਂ ਦਸ ਪੰਦਰਾਂ ਮਿੰਟ ਗੱਡੀ ਦੀ ਵੇਟ ਕਰਦੇ ਹਾਂ। ਅਤੇ ਲਓ ਜੀ, ਵੇਟ ਕਰਨ ਤੋਂ ਬਾਅਦ ਗੱਡੀ ਹੈ ਜਿਹੜੀ ਆਪਣੇ ਸਟੇਸ਼ਨ 'ਤੇ, ਆਪਣੇ ਪਲੇਟਫਾਰਮ ਨੰਬਰ 'ਤੇ ਆ ਚੁੱਕੀ ਹੈ।
ਸਾਡਾ ਨੰਬਰ ਆ ਜਿਹੜਾ ਐਸ ਵਨ ਸਤਾਹਠ ਅਤੇ ਉਣਹੱਤਰ ਅਤੇ ਸੱਤਰ ਨੰਬਰ ਸਾਡੀ ਸੀਟ ਹੈ ਅਤੇ ਐਸ ਵਨ ਡੱਬਾ ਗਾ। ਅਤੇ ਚਲੋ ਜੀ ਦੇਖਦੇ ਹਾਂ। ਵੈਸੇ ਗੱਡੀ ਨਾ ਜਿਹੜੀ ਜ਼ਿਆਦਾ ਭਰੀ ਹੋਈ ਆ, ਕੁਛ ਤਾਂ ਮੱਸਿਆ ਦਾ ਕਰਕੇ ਆ, ਸਤਾਈ ਤਰੀਕ ਦੀ ਮੱਸਿਆ ਗੀ ਅਤੇ ਉਹਦਾ ਕਰਕੇ ਲੋਕ ਨਾ ਹਰਿਦੁਆਰ ਜ਼ਿਆਦਾ ਜਾ ਰਹੇ ਆ ਫੁੱਲ ਵਗੈਰਾ ਪਾਉਣ। ਅਤੇ ਚਲੋ ਪਹਿਲਾਂ ਬੰਦੇ ਬੈਠੇ ਸੀ ਆਪਣੀਆਂ ਸੀਟਾਂ 'ਤੇ ਅਤੇ ਆਪਾਂ ਉੱਪਰ ਸਮਾਨ ਰੱਖਤਾ ਅਤੇ ਬੈਠ ਜਾਂਦੇ ਹਾਂ, ਕੋਈ ਗੱਲ ਨਹੀਂ। ਅਤੇ ਫਿਰ ਅੱਗੇ ਜਾ ਕੇ ਦੇਖਦੇ ਹਾਂ ਕੀ ਬਣਦਾ। ਟਾਈਮ ਹੋ ਗਿਆ ਪੰਜ ਚਾਲੀ। ਪੰਜ ਚਾਲੀ 'ਤੇ ਗੱਡੀ ਹੈ ਜਿਹੜੀ ਉਹ ਆਪਣੇ ਸਫ਼ਰ ਦੇ ਲਈ ਬਠਿੰਡੇ ਤੋਂ ਰਵਾਨਾ ਹੋ ਚੁੱਕੀ ਹੈ। ਅਤੇ ਬਣੇ ਰਹੋ ਜੀ ਬਲੌਗ ਦੇ ਨਾਲ, ਦੇਖਦੇ ਹਾਂ ਕੀ ਕੁਛ ਹੁੰਦਾ ਅੱਗੇ। ਅਤੇ ਗੱਡੀ ਵੈਸੇ ਅੱਜ ਜ਼ਿਆਦਾ ਭਰੀ ਆ, ਹਾਂ ਤੁਸੀਂ ਦੇਖ ਸਕਦੇ ਹੋ ਵੀ ਸਵਾਰੀਆਂ ਉੱਤੇ ਦੇ ਉੱਤੇ ਚੜ੍ਹੀਆਂ ਪਈਆਂ। ਅਤੇ ਬਾਈ ਜੀ ਲਓ ਜੀ, ਟਾਈਮ ਹੋ ਗਿਆ ਦੋ ਵੱਜ ਕੇ ਪੱਚੀ ਮਿੰਟ ਅਤੇ ਆਪਾਂ ਪਹੁੰਚ ਚੁੱਕੇ ਹਾਂ ਹਰਿਦੁਆਰ, ਹਰ ਕੀ ਪੌੜੀ ਹਰਿਦੁਆਰ ਪਹੁੰਚ ਚੁੱਕੇ ਹਾਂ ਜੀ। ਅਤੇ ਵਿੱਚੋਂ ਆਪਾਂ ਬਲੌਗ ਤਾਂ ਨਹੀਂ ਬਣਾਇਆ ਕਿਉਂਕਿ ਕੈਮਰਾ ਸ਼ੂਟਿੰਗ ਕਰਨੀ ਥੋੜ੍ਹਾ ਜਿਹਾ ਨਾ ਔਖਾ ਹੋ ਜਾਂਦਾ ਹੈਗਾ ਜਦੋਂ ਟ੍ਰੇਨ ਦੇ ਵਿੱਚ ਭੀੜ ਭੜੱਕਾ ਜ਼ਿਆਦਾ ਹੋਵੇ। ਵੈਸੇ ਆਪਣੀ ਰਿਜ਼ਰਵੇਸ਼ਨ ਗੱਡੀ ਸੀਗੀ, ਆਪਾਂ ਨੂੰ ਸੀਟ ਵਗੈਰਾ ਉੱਪਰ ਹੈਗੀ ਸੀਗੀ, ਆਪਾਂ ਪੈ ਗਏ ਸੀ ਹੈ ਨਾ। ਅਤੇ ਥੋੜ੍ਹਾ ਜਿਹਾ ਨੀਚੇ ਉਤਰ ਕੇ ਸ਼ੂਟ ਕਰਨਾ, ਕੈਮਰਾ ਚਲਾਉਣਾ ਹੈ ਨਾ, ਥੋੜ੍ਹਾ ਜਿਹਾ ਮੈਨੂੰ ਰਿਸਕ ਲੈਣ ਤੋਂ ਲੱਗਿਆ ਅਤੇ ਬਾਕੀ ਰਿਸਕ ਲੈਣਾ ਵੀ ਨਹੀਂ ਚਾਹੁੰਦਾ ਜੀ ਚਾਹੀਦਾ। ਅਤੇ ਦੇਖਦੇ ਹਾਂ ਜੀ ਫਿਰ। ਲਓ ਜੀ ਆ ਗਏ ਹਾਂ ਹਰਿਦੁਆਰ ਟੱਪ ਕੇ ਰਿਸ਼ੀਕੇਸ਼ ਦੇ ਏਰੀਏ 'ਚ ਆ ਗਏ ਹਾਂ ਆਪਾਂ। ਅਤੇ ਪਹਾੜ ਆਉਣੇ ਸ਼ੁਰੂ ਹੋ ਗਏ ਅਤੇ ਪਹਿਲਾ ਪਹਾੜ ਦੇਖ ਕੇ ਥੋੜ੍ਹੀ ਜਿਹੀ ਮਨ ਨੂੰ ਖੁਸ਼ੀ ਮਿਲੀ। ਅਤੇ ਤੁਸੀਂ ਦੇਖ ਸਕਦੇ ਹੋ ਸਾਹਮਣੇ ਪਹਾੜ ਆ, ਵੈਸੇ ਇਹ ਕੱਚੇ ਪਹਾੜ ਆ। ਅਤੇ ਬਾਟੂ ਕਹਿ ਰਿਹਾ ਵੀ ਪ ਪੱਕੇ ਪਹਾੜ ਤਾਂ ਉਹ ਹੁੰਦੇ ਆ ਨਾ ਜਿੱਥੇ ਕੋਈ ਦਰੱਖਤ ਨਹੀਂ ਹੁੰਦਾ, ਜਿਹਨਾਂ ਨੂੰ ਆਪਾਂ ਕਹਿ ਦਿੰਦੇ ਹਾਂ ਬਿੱਜੂ ਪਹਾੜ ਹੁੰਦੇ ਆ ਉਹ, ਤਿੱਖੇ ਜਮਾਂ। ਅਤੇ ਇਹ ਪਹਾੜ ਤਾਂ ਥੋੜ੍ਹੇ ਜਿਹੇ ਹਰਿਆਲੀ ਵਾਲੇ ਆ। ਬਾਕੀ ਤੁਸੀਂ ਹਰਿਆਲੀ ਚੈੱਕ ਕਰ ਸਕਦੇ ਹੋ ਬਈ ਯਾਰ ਹੈ ਨਾ, ਇੱਥੇ ਆ ਕੇ ਨਾ ਬੰਦੇ ਨੂੰ ਖੁਸ਼ੀ ਅਲੱਗ ਤਰ੍ਹਾਂ ਦੀ ਵਾਈਬ ਹੋ ਜਾਂਦੀ ਹੈ ਨਾ। ਕਿੰਨੀ ਇੱਥੇ ਆਕਸੀਜਨ ਹੈ ਨਾ, ਕਿੰਨਾ ਮੰਨ ਲਓ ਮੌਸਮ ਦਾ ਕਿੰਨਾ ਫਰਕ ਹੈ ਇੱਥੇ। ਅਤੇ ਸਾਰੇ ਪਾਸੇ ਪੇੜ ਹੀ ਪੇੜ ਆ। ਅਤੇ ਲਓ ਜੀ ਆ ਗਏ ਆਪਾਂ ਰਿਸ਼ੀਕੇਸ਼। ਅਤੇ ਸਾਹਮਣੇ ਆਹ ਬੋਹੜ ਜਿਹਾ ਦਿਖ ਰਿਹਾ ਬਈ, ਨਾ ਤਾਂ ਇਹ ਬੋਹੜ ਆ ਨਾ ਪਿੱਪਲ ਆ, ਪਤਾ ਨਹੀਂ ਕੀ ਦਰਖਤ ਆ ਇਹ। ਜੇ ਤੁਹਾਨੂੰ ਕਿਸੇ ਨੂੰ ਪਤਾ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਅਸੀਂ ਵੀ ਇਹੀ ਡਿਸਕਸ਼ਨ ਕਰ ਰਹੇ ਸੀ ਅਤੇ ਬੂਟਾ ਕਹਿੰਦਾ ਚੱਲ ਕੋਈ ਗੱਲ ਨਹੀਂ, ਤੇਰੇ ਸਬਸਕ੍ਰਾਈਬਰਾਂ ਤੋਂ ਪੁੱਛ ਲਈ, ਸਬਸਕ੍ਰਾਈਬਰ ਹੁੰਦੇ ਜਿਹੜੇ। ਅਤੇ ਲਓ ਜੀ, ਰਿਸ਼ੀਕੇਸ਼ ਤੋਂ ਰੇਲਵੇ ਸਟੇਸ਼ਨ ਤੋਂ ਆਪਾਂ ਲੈ ਲਿਆ ਆਟੋ ਅਤੇ ਆਪਾਂ ਇੱਕ ਵਾਰੀ ਜਾਂਦੇ ਹਾਂ ਗੁਰੂ ਘਰ, ਫਿਰ ਜਾ ਕੇ ਦੇਖਦੇ ਹਾਂ ਕੀ ਬਣਦਾ। ਵੀਡੀਓ ਬਣਾਉਣੀ ਥੋੜ੍ਹੀ ਜਿਹੀ ਨਾ ਔਖੀ ਹੋ ਜਾਂਦੀ ਆ ਕਮਰਸ਼ੀਅਲ ਗੱਡੀ ਦੇ ਵਿੱਚ, ਨਾ ਤਾਂ ਬੰਦਾ ਬਾਹਰ ਉਤਰ ਕੇ ਬਣਾ ਸਕਦਾ ਅਤੇ ਥੋੜ੍ਹਾ ਜਿਹਾ ਐਂ ਹੁੰਦਾ ਜੇ ਹੱਥ ਬਾਹਰ ਵਗੈਰਾ ਕੱਢਦੇ ਹਾਂ ਤਾਂ ਕੋਈ ਐਂ ਹੁੰਦਾ ਕੋਈ ਊਣਾ ਫੋਨ ਖੋਹ ਕੇ ਭੱਜ ਜੇ ਹੈ ਨਾ, ਕਿਉਂਕਿ ਟਾਈਮ ਵੈਸੇ ਹੀ ਮਾੜਾ ਚੱਲ ਰਿਹਾ ਅੱਜ ਕੱਲ੍ਹ, ਦੋ ਹਜ਼ਾਰ ਪੱਚੀ ਹੈ, ਊਈਂ ਲੁੱਟ ਖੋਹਾਂ ਹੋਈ ਜਾਂਦੀਆਂ ਅਤੇ ਥੋੜ੍ਹਾ ਜਿਹਾ ਬਈ ਸੰਭਲ ਕੇ ਰਹਿਣਾ ਚਾਹੀਦਾ ਹੈ ਨਾ। ਇੱਕ ਤਾਂ ਬੇਗਾਨਾ ਸ਼ਹਿਰ ਹੁੰਦਾ ਹੈ ਨਾ, ਅਤੇ ਐਵੇਂ ਫੁਕਰੀਪੰਤੀ ਨਹੀਂ ਕਰਨੀ ਚਾਹੀਦੀ। ਅਤੇ ਕਿਉਂਕਿ ਚਲੋ ਆਪਾਂ ਨੂੰ ਬਲੋਗ ਬਣਾਉਣ ਦਾ ਸ਼ੌਂਕ ਆ ਹੈ ਨਾ, ਚਲੋ ਬਣਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਬਈ ਪਹਾੜ ਹੈ ਨਾ ਸਾਹਮਣੇ, ਅਤੇ ਆਹ ਰਿਸ਼ੀਕੇਸ਼ ਦੀ ਮਾਰਕੀਟ ਆ ਗਈ। ਅਤੇ ਆਹ ਆਂਟੀਆਂ ਸਾਨੂੰ ਲੱਗੀਆਂ ਪਹਿਲਾਂ, ਲੱਗੀ ਆਂਟੀ ਵੀ ਇੱਥੋਂ ਲੋਕਲ ਹੈ, ਕਿਉਂਕਿ ਸ਼ਕਲ ਜਦੋਂ ਸਾਨੂੰ ਲੱਗ ਰਹੀ ਸੀ। ਅਤੇ ਉਹ ਕਹਿੰਦੇ ਮੈਂ ਮੈਂ ਵੀ ਘੁੰਮਣ ਆਈ ਹਾਂ। ਚਲੋ ਇੰਨੀ ਕੁ ਗੱਲਬਾਤ ਕਰਦੇ ਇੰਨੇ ਨੂੰ ਅਸੀਂ ਪਹੁੰਚ ਗਏ ਗੁਰੂ ਘਰ ਹੇਮਕੁੰਡ ਮੈਨੇਜਮੈਂਟ ਟਰਸਟ ਜਿਹੜਾ ਗੁਰਦੁਆਰਾ ਹੈ ਨਾ ਇੱਥੇ, ਅਤੇ ਇਹ ਵੀ ਹੇਮਕੁੰਡ ਦੀ ਇੱਕ ਪਾਰਟ ਹੈ ਨਾ। ਅਤੇ ਪਹਿਲਾ ਗੁਰਦੁਆਰੇ 'ਚ ਅਸੀਂ ਪਹੁੰਚ ਗਏ ਅਤੇ ਜਾ ਕੇ ਦੇਖਦੇ ਹਾਂ ਕੀ ਕੁਛ ਬਣਦਾ, ਕੀ ਗੱਲਬਾਤ ਆ। ਸਭ ਤੋਂ ਪਹਿਲਾਂ ਆਪਾਂ ਐਂਟਰ ਕਰਕੇ ਦੇਖਦੇ ਹਾਂ ਬਾਕੀ ਕੀ ਬਣਦਾ। ਬੂਟਾ ਕਹਿੰਦਾ ਸੀ ਆਪਾਂ ਰਜਿਸਟ੍ਰੇਸ਼ਨ ਕਰਾਵਾਂਗੇ ਪਹਿਲਾਂ, ਜਿਹੜੀ ਹੇਮਕੁੰਟ ਸਾਹਿਬ ਲਈ ਬਣਾਉਣੀ ਪੈਂਦੀ ਆ। ਫਿਰ ਅਸੀਂ ਬਾਬਾ ਜੀ ਨਾਲ ਗੱਲਬਾਤ ਕਰਕੇ ਹੈ ਨਾ ਵੀ ਕਿੱਥੋਂ ਰਜਿਸਟ੍ਰੇਸ਼ਨ ਹੁੰਦੀ ਹੈ ਅਤੇ ਕਿੱਥੋਂ ਰੂਮ ਬੁੱਕ ਹੁੰਦਾ। ਬੂਟਾ ਪਹਿਲਾਂ ਆਇਆ ਤਾਂ ਸੀਗਾ, ਪਰ ਕੀ ਹੁੰਦਾ ਵੀ ਬੰਦਾ ਨਾ ਥੋੜ੍ਹਾ ਜਿਹਾ ਦੋ ਤਿੰਨ ਸਾਲਾਂ ਦੇ ਵਿੱਚ ਕੀ ਹੁੰਦਾ ਵੀ ਬੰਦਾ ਭੁੱਲ ਜਾਂਦਾ ਕੁਛ ਨਾ ਕੁਛ ਗੱਲਾਂ, ਅਤੇ ਇਸ ਕਰਕੇ ਪੁੱਛ ਲੈਣਾ ਚਾਹੀਦਾ। ਅਤੇ ਚਲੋ ਪੁੱਛਦੇ ਹਾਂ। ਅਤੇ ਬਾਟੂ ਇੱਕ ਵਾਰੀ ਬੈਠਾ ਆਪਣੇ ਬੈਗਾਂ ਦੀ ਰਾਖੀ। ਅਤੇ ਲਓ ਜੀ, ਸਾਹਮਣੇ ਤੁਸੀਂ ਦੇਖ ਸਕਦੇ ਹੋ ਜਿਹੜੀ ਲਾਈਨ ਲੱਗੀ ਪਈ ਹੈ। ਸਭ ਤੋਂ ਜ਼ਰੂਰੀ ਕੰਮ ਤੁਸੀਂ ਇਹੀ ਕਰੋ ਆ ਕੇ। ਅਤੇ ਅਸੀਂ ਤਾਂ ਆਉਣ ਸਾਰ ਇੱਕ ਇਹੀ ਕੰਮ ਕਰਿਆ, ਆਧਾਰ ਕਾਰਡ ਤੁਹਾਡੇ ਕੋਲੇ ਹੋਣਾ ਚਾਹੀਦਾ ਅਤੇ ਉੱਪਰ ਜਾਣ ਵਾਸਤੇ ਰਜਿਸਟ੍ਰੇਸ਼ਨ ਹੁੰਦੀ ਆ ਅਤੇ ਉਹ ਆਪਾਂ ਕਰਵਾ ਲਈ ਆ। ਅਤੇ ਬਾਟੂ ਬੈਠਾ ਆਪਣੇ ਬੈਗਾਂ ਦੀ ਰਾਖੀ। ਅਤੇ ਇੱਧਰਲੇ ਪਾਸੇ ਹੁੰਦੇ ਆ ਬਾਈ ਰੂਮ ਬੁਕਿੰਗ, ਅਤੇ ਆਪਾਂ ਰੂਮ ਵੀ ਬੁੱਕ ਕਰਾ ਲਿਆ। ਆਪਾਂ ਨੂੰ ਬਾਈ ਗਿਆਰਾਂ ਸੌ 'ਚ ਕਮਰਾ ਮਿਲਿਆ ਹੈਗਾ ਏ ਸੀ ਵਾਲਾ ਹੈ ਨਾ। ਅਤੇ ਬਾਈ ਜੇ ਨੌਨ ਏ ਸੀ ਲੈਣਾ ਗਾ ਆਪਾਂ, ਲਗਭਗ ਪੰਜ ਕੁ ਸੌ ਤੱਕ ਮਿਲਦਾ। ਉਹ ਵੀ ਬਾਬਾ ਜੀ ਕਹਿੰਦੇ ਵੀ ਕੁਛ ਕੁ ਦਿਨ ਤਾਂ ਹਾਲੇ ਫਰੀ ਆ, ਪਰ ਜਿਵੇਂ ਜਿਵੇਂ ਸੰਗਤ ਵੱਧਦੀ ਰਹੀ ਤਾਂ ਹੋ ਸਕਦਾ ਵੀ ਉਹਦੀ ਪੰਜ ਕੁ ਸੌ, ਪੰਜ ਤੋਂ ਛੇ ਸੌ ਰੁਪਈਆ ਉਹਦੀ ਫੀਸ ਰਹੂਗੀ, ਜ਼ਿਆਦਾ ਨਹੀਂ। ਅਤੇ ਅਸੀਂ ਏ ਸੀ ਵਾਲਾ ਲੈ ਲਿਆ ਚਲੋ, ਕਿਉਂਕਿ ਚਲੋ ਏ ਸੀ ਦੀ ਆਦਤ ਪਈ ਹੋਈ ਹੈ ਨਾ ਵੀ ਆਪਾਂ ਅੱਡੋ ਅੱਡ ਹੈ ਨਾ ਸਰੀਰ ਲੱਗਿਆ ਹੁੰਦਾ। ਬਾਈ ਜੀ ਆਪਾਂ ਚਲੋ ਵੱਧਦੇ ਹਾਂ ਆਪਦੇ ਰੂਮ ਕੰਨੀ ਅਤੇ ਆਪਣਾ ਰੂਮ ਨੰਬਰ ਹੈਗਾ ਗਾ ਦੋ ਸੌ ਛਿਹੱਤਰ। ਅਤੇ ਸਾਹਮਣੇ ਤੁਸੀਂ ਸਰਾਵਾਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀਆਂ ਬਿਲਡਿੰਗਾਂ ਬਣੀਆਂ ਹੈ ਨਾ। ਅਤੇ ਪਹਾੜਾਂ ਦੇ ਵਿੱਚ ਐਡੀ ਵੱਡੀ ਬਿਲਡਿੰਗ ਬਣਾਉਣਾ ਹੈ ਨਾ, ਅਤੇ ਕਿੰਨਾ ਖਰਚਾ ਆਉਂਦਾ ਬਾਈ। ਅਤੇ ਫਿਰ ਆਪਾਂ ਕਹਿੰਦੇ ਰੂਮਾਂ ਦੇ ਪੈਸੇ ਜ਼ਿਆਦੇ ਆ। ਅਤੇ ਸਾਫ਼ ਸਫਾਈ ਤੁਸੀਂ ਚੈੱਕ ਕਰ ਸਕਦੇ ਹੋ। ਅਤੇ ਚਲੋ ਜੀ ਖੋਲ੍ਹਦੇ ਹਾਂ ਆਪਾਂ ਰੂਮ। ਥੋੜ੍ਹੀ ਜਿਹੀ ਐਕਸਾਈਟਮੈਂਟ ਆ ਸਾਨੂੰ, ਐਂ ਵੀ ਰੂਮ ਪਤਾ ਨਹੀਂ ਕਿਹੋ ਜਿਹਾ ਹੋਊਗਾ। ਅਤੇ ਲਓ ਜੀ ਖੋਲ੍ਹ ਲਿਆ ਆਪਾਂ ਰੂਮ ਅਤੇ ਕਰੋ ਚੈੱਕ ਜੀ ਰੂਮ। ਰੂਮ ਸੋਹਣਾ ਵਾਕਈ। ਹੂੰ ਕਹਿੰਦੇ ਹੁੰਦੇ ਪਿੰਡ ਦਾ ਤਾਂ ਗਹਾਰਿਆਂ ਤੋਂ ਪਤਾ ਲੱਗ ਜਾਂਦਾ, ਉਹੀ ਗੱਲ ਆ ਨਾ। ਅਤੇ ਰੂਮ ਦਾ ਤਾਂ ਵੈਸੇ ਬਾਹਰੋਂ ਪਤਾ ਲੱਗ ਰਿਹਾ ਸੀ ਜਿਹੜੇ ਹਿਸਾਬ ਦੀ ਬਿਲਡਿੰਗ ਸੀ, ਅਤੇ ਸੋਹਣਾ ਸੀ ਅਤੇ ਅੰਦਰੋਂ ਵੀ ਬਾ ਕਮਾਲ ਹੈ ਨਾ। ਵਧੀਆ ਦੋ ਗੱਦੇ ਆ ਅਤੇ ਤਿੰਨ ਕੰਬਲ ਆ, ਤਿੰਨ ਸਿਰਹਾਣੇ ਆ ਹੈ ਨਾ, ਅਤੇ ਡਬਲ ਬੈੱਡ ਹੋ ਗਿਆ। ਅਤੇ ਆਪਾਂ ਹੁਣ ਵਾਸ਼ਰੂਮ ਚੈੱਕ ਕਰਦੇ ਹਾਂ। ਵਾਸ਼ਰੂਮ ਵੀ ਹੂੰ ਵਧੀਆ ਘੈਂਟ ਆ, ਓਕੇ ਆ। ਅਤੇ ਇੱਧਰਲੇ ਪਾਸੇ ਹੈਗਾ ਗਾ ਏ ਸੀ ਅਤੇ ਆਹ ਸਾਹਮਣੇ ਸ਼ੀਸ਼ਾ ਵਗੈਰਾ ਆ ਗਿਆ। ਅਤੇ ਚਲੋ ਬਾਕੀ ਇਹੀ ਚੀਜ਼ਾਂ ਚਾਹੀਦੀਆਂ ਹੁੰਦੀਆਂ ਗਾ, ਅਤੇ ਆਪਾਂ ਕਿਹੜਾ ਇੱਥੇ ਪੱਕਾ ਰਹਿਣਾ ਹੁੰਦਾ। ਅਤੇ ਵੈਸੇ ਸੋਹਣਾ ਹੈਗਾ ਕਮਰਾ। ਅਤੇ ਚਲੋ ਜੀ ਉਸ ਤੋਂ ਬਾਅਦ ਸਮਾਨ ਵਗੈਰਾ ਉੱਥੇ ਰੱਖ ਕੇ, ਫਰੈਸ਼ ਹੋ ਕੇ, ਮੂੰਹ ਹੱਥ ਧੋ ਕੇ, ਉਸ ਤੋਂ ਬਾਅਦ ਆ ਗਏ ਆਪਾਂ ਲੰਗਰ ਪਾਣੀ ਛਕਣ ਜੀ। ਚੱਪਲਾਂ ਆਪਾਂ ਜਮ੍ਹਾਂ ਕਰਾਤੀਆਂ ਅਤੇ ਲੰਗਰ ਛਕਦੇ ਹਾਂ ਜੀ। ਫਿਰ ਆਪਾਂ ਦੇਖਦੇ ਹਾਂ ਕੀ ਬਣਦਾ ਅੱਗੇ। ਲਓ ਜੀ ਲੰਗਰ ਹਾਲ ਦੇ ਵਿੱਚ ਆ ਗਏ ਹਾਂ ਅਤੇ ਬਾਬਾ ਬਾਬਾ ਆਪਦੀਆਂ ਗੱਲਾਂ ਕਰੀ ਜਾਂਦਾ, ਬਾਟੂ ਹੱਥ ਕਦੋਂ ਦਾ ਹੱਥ ਕਰੀ ਬੈਠਾ, ਬਾਬਾ ਰੋਟੀ ਨਹੀਂ ਰੱਖ ਰਿਹਾ। ਅਤੇ ਲਓ ਜੀ ਪ੍ਰਸ਼ਾਦਾ ਪਾਣੀ ਛਕਣ ਤੋਂ ਬਾਅਦ ਹੁਣ ਆਪਾਂ ਪੀਂਦੇ ਹਾਂ ਚਾਹ। ਅਤੇ ਚਾਹ ਤੋਂ ਬਿਨਾਂ ਤੁਹਾਨੂੰ ਪਤਾ ਹੀ ਆ ਬੂਟਾ ਕਿੱਧਰ ਜਾ ਰਿਹਾ ਸੀ, ਭੱਜ ਗਿਆ ਆਪਦੀ ਚਾਹ ਲੈ ਕੇ। ਅਤੇ ਮੇਰੀ ਵੀ ਪਾ ਦੇ ਭਰਾਵਾ। ਬਾਈ ਥਕਾਵਟ ਬਾਹਲੀ ਆਈ ਪਈ ਆ, ਕੇਰਾਂ ਇੱਕ ਵਾਰੀ ਚਾਹ ਪਾਣੀ ਪੀ ਕੇ ਦਰਬਾਰ ਸਾਹਿਬ ਦੇ ਵਿੱਚ ਆਪਾਂ ਮੱਥਾ ਬਾਅਦ 'ਚ ਟੇਕਦੇ ਹਾਂ ਨਾ।
ਤੇ ਲਓ ਜੀ ਆ ਗਏ ਆ ਗੁਰੂ ਘਰ ਦੇ ਵਿੱਚ, ਕਰੋ ਜੀ ਦਰਸ਼ਨ ਰਿਸ਼ੀਕੇਸ਼ ਗੁਰੂ ਘਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੇਦ ਨ ਜਾਣੈ।
ਸੂਰਦਾਸ ਮੈਂ ਇਤਨਾ ਜਾਣੈ।
ਸਾਧ ਕੀ ਮਹਿਮਾ ਤੇ ਔਗੁਣ ਤੇ ਦੂਰ।
ਸਾਧ ਕੀ ਮਹਿਮਾ ਰਹੀ ਭਰਪੂਰ।
ਸਾਧ ਕੀ ਸੋਭਾ ਕਾ ਨਾਹੀ ਅੰਤ।
ਸਾਧ ਕੀ ਸੋਭਾ ਸਦਾ ਬੇਅੰਤ।
ਸਾਧ ਕੀ ਸੋਭਾ ਊਚ ਤੇ ਊਚੀ।
ਸਾਧ ਕੀ ਸੋਭਾ ਊਚ ਤੇ ਉੱਚੀ।
ਸਾਧ ਕੀ ਸੋਭਾ ਸਾਧ ਬਣਾਏ।
ਨਾਨਕ ਸਾਧ ਪ੍ਰਭ ਭੇਦ ਨ ਪਾਈ।
ਸ਼ਲੋਕ। ਮਨ ਸਾਚਾ ਮੁਖ ਸਾਚਾ ਸੋਏ, ਅਵਰ ਨ ਪੇਖੈ ਕਿਸ ਬਿਨ ਕੋਏ। ਨਾਨਕ ਅਰਜਨ ਬ੍ਰਹਮ ਗਿਆਨੀ ਹੋਏ। ਅਸ਼ਟਪਦੀ। ਬ੍ਰਹਮ ਗਿਆਨੀ ਸਦਾ ਨਿਰਲੇਪ।
ਜੈਸੇ ਨਿਰਮਲ ਕਰਮ ਲੇਪ।
ਬ੍ਰਹਮ ਗਿਆਨੀ ਸਦਾ ਨਿਰਦੋਖ।
ਤੈਸੇ ਸੁਰਤ ਨ ਕੋ ਹੋਤ।
ਬ੍ਰਹਮ ਗਿਆਨੀ ਕੇ ਦ੍ਰਿਸ਼ਟ ਸਮਾਨ।
ਜੈਸੇ ਰਾਜ ਰੂਪ ਕੋ ਲਾਗੈ ਭਗਵਾਨ।
ਬ੍ਰਹਮ ਗਿਆਨੀ ਕੇ ਦ੍ਰਿਸ਼ਟ ਏਕ।
ਜੋ ਸੁਧਾ ਕੋ ਹੋਤੈ ਜੋ ਚਤਲੇਪ।
ਬ੍ਰਹਮ ਗਿਆਨੀ ਕਾ ਏਕ ਨਾਉ।
ਨਾਨਕ ਜਿਵ ਆਵ ਤੈ ਸੁਆਉ।
ਬ੍ਰਹਮ ਗਿਆਨੀ ਨਿਰਮਲ ਜਨ ਨਿਰਮਲਾ।
ਜੈਸੇ ਮੈਲ ਨ।
ਬਈ ਦਰਬਾਰ ਸਾਹਿਬ ਬਾਕੀ ਬਹੁਤ ਸੋਹਣਾ ਬਣਿਆ ਹੋਇਆ ਹੈਗਾ, ਅੰਦਰੋਂ ਵੀ ਅਤੇ ਬਾਹਰੋਂ ਵੀ ਤੁਸੀਂ ਦੇਖ ਸਕਦੇ ਹੋ। ਬਾਕੀ ਕੱਲ੍ਹ ਰਸਤੇ ਖੁੱਲ੍ਹੇ ਆ ਅਤੇ ਅੱਜ ਹੈਗੀ ਆ ਛੱਬੀ ਪੰਜ ਪੱਚੀ, ਅਸੀਂ ਇੱਕ ਦਿਨ ਹੀ ਬਾਅਦ ਆ ਗਏ। ਅੱਧੀ ਸੰਗਤ ਤਾਂ ਕੱਲ੍ਹ ਹੀ ਬਹੁਤ ਆ ਗਈ ਸੀ, ਕਿਉਂਕਿ ਪਹਿਲਾਂ ਦੀ ਤੁਰੀ ਹੋਈ ਆ, ਕਿਉਂਕਿ ਅਨਾਊਂਸ ਕਰਤਾ ਸੀਗਾ ਵੀ ਪੱਚੀ ਨੂੰ ਰਸਤੇ ਖੁੱਲ੍ਹ ਜਾਣਗੇ, ਪਰ ਅਸੀਂ ਛੱਬੀ ਨੂੰ ਆਏ ਹਾਂ। ਲਓ ਜੀ, ਹੁਣ ਸਾਡਾ ਇੱਕ ਕੰਮ ਜ਼ਰੂਰੀ ਰਹਿ ਗਿਆ, ਕੱਲ੍ਹ ਵਾਸਤੇ ਜਿਹੜੀ ਗੱਡੀ ਬੁੱਕ ਕਰਾਉਣੀ ਆ, ਉਹ ਆਪਾਂ ਬੁਕਿੰਗ ਕਰਾਉਣੇ ਆ। ਇਹ ਕਹਿ ਰਹੇ ਆ ਵੀ ਬੱਸ ਦਾ ਸੱਤ ਸੌ ਰੁਪਇਆ, ਟਾਟਾ ਸੂਮੋ ਦਾ ਅੱਠ ਸੌ, ਟੈਂਪੂ ਟਰੈਵਲ ਦਾ ਹਜ਼ਾਰ ਰੁਪਇਆ ਪਰ ਬੰਦਾ ਕਿਰਾਇਆ ਹੈ ਨਾ, ਪਰ ਪਰਸਨ। ਅਤੇ ਅਸੀਂ ਫਿਰ ਇਹਦੇ ਵਿੱਚੋਂ ਟਾਟਾ ਸੂਮੋ ਸਿਲੈਕਟ ਕਰ ਲਈ, ਅਤੇ ਕਿਉਂਕਿ ਸਾਰੀਆਂ ਗੱਡੀਆਂ ਹੈ ਨੌਨ ਏ ਸੀ ਹੈ, ਸਾਰੀਆਂ ਬਿਨਾਂ ਏ ਸੀ ਤੋਂ ਆ। ਅਤੇ ਗੱਲਬਾਤ ਕਰ ਰਹੇ ਹਾਂ। ਆਹ ਇਹਨਾਂ ਦੀ ਫਰਮ ਦਾ ਨਾਮ ਆ ਅਤੇ ਪੰਜ ਸੌ ਰੁਪਇਆ ਕਹਿ ਰਹੇ ਆ ਜਮ੍ਹਾਂ ਕਰਾਉਣ ਦੇ ਲਈ। ਪੰਜ ਸੌ ਰੁਪਇਆ ਇਹ ਜਮ੍ਹਾਂ ਕਰਾਉਣਗੇ ਅਤੇ ਬਾਕੀ ਪੈਸੇ ਜਿਹੜੇ ਉਹ ਕੱਲ੍ਹ ਭਰਨੇ ਪੈਣਗੇ ਆਪਾਂ ਨੂੰ। ਅਤੇ ਚਲੋ ਕਰਤੀ ਜੀ ਫਿਰ ਹਾਂ ਅਸੀਂ, ਕੋਈ ਗੱਲ ਨਹੀਂ, ਕਰਾਉਣੀ ਕਰਾਉਣੀ ਆ। ਅਤੇ ਬਾਕੀ ਯਾਤਰਾ ਦੇ ਵਿੱਚ ਜਦੋਂ ਆਉਣੇ ਆ ਨਾ ਆਪਾਂ, ਉਦੋਂ ਬਾਹਲਾ ਨਹੀਂ ਆਪਾਂ ਨੂੰ ਸੋਚਣਾ ਚਾਹੀਦਾ ਕੋਈ ਸੌ ਪੰਜਾਹ ਦੋ ਸੌ, ਟਾਈਮ ਦੇਖਣਾ ਚਾਹੀਦਾ ਹੈ ਨਾ ਵੀ ਜਿਹੜੀ ਚੀਜ਼ ਦਾ ਹੱਲ ਹੁੰਦਾ ਤਾਂ ਉੱਥੇ ਸੌ ਕੀ ਪੰਜਾਹ ਕੀ, ਬਸ ਹੱਲ ਹੋ ਜੇ ਅਤੇ ਬਸ ਬਾਹਲੀ ਟੈਨਸ਼ਨ 'ਚ ਨਹੀਂ ਪੈਣਾ ਚਾਹੀਦਾ। ਅਤੇ ਲਓ ਜੀ, ਮੈਡਮ ਨੇ ਕੱਟਤੀ ਰਸੀਦ, ਵਿਜ਼ਿਟਿੰਗ ਕਾਰਡ ਦੇ ਉੱਪਰ ਪੰਜ ਸੌ ਰੁਪਇਆ ਆਪਣਾ ਜਮ੍ਹਾਂ ਕਰਤਾ। ਟੋਟਲ ਆਪਣਾ ਹੈਗਾ ਚੌਵੀ ਸੌ ਰੁਪਇਆ, ਅੱਠ ਤੀਆ ਚੌਵੀ। ਅਤੇ ਮੈਡਮ ਕਹਿੰਦੇ ਇੰਸਟਾਗ੍ਰਾਮ 'ਤੇ ਤੁਸੀਂ ਉਹ ਕਰ ਦਿਓ, ਫੋਲੋ ਕਰ ਲਓ, ਸੌਰੀ ਹਾਂ ਵੀ ਫੋਲੋ ਕਰ ਲਓ ਆਪਣੇ ਆਪ ਨੂੰ, ਕਿਉਂਕਿ ਮੈਂ ਬਲੌਗ ਵਗੈਰਾ ਬਣਾ ਰਿਹਾ ਸੀ ਅਤੇ ਮੈਡਮ ਕਹਿੰਦੀ ਵੀ ਅਸੀਂ ਤੁਹਾਡੇ ਬਲੌਗ ਦੇਖ ਲਾਂਗੇ। ਅਤੇ ਤੁਸੀਂ ਦੇਖ ਸਕਦੇ ਹੋ ਸਾਰੀ ਵਾ ਗੱਲਬਾਤ ਕਰਨ ਦੇ ਬਾਅਦ ਅਤੇ ਆਪਾਂ ਇੱਥੋਂ ਨਿਕਲਦੇ ਹਾਂ ਜੀ। ਹਾਂ ਮੈਂ ਕੱਢ ਰਿਹਾ ਗਾ, ਨਿਕਲ ਨਹੀਂ ਰਿਹਾ, ਕੋਈ ਦਿੱਕਤ ਆ ਜਾਂਦੀ ਹੈ ਕਈ ਵਾਰੀ, ਆ ਜਾਂਦਾ ਕੋਈ ਨਾ ਕੋਈ।
ਲਓ ਜੀ, ਆ ਗਏ ਆ ਆਪਦੇ ਰੂਮ ਦੇ ਵਿੱਚ। ਬਾਈ ਜੀ ਇੰਨੇ ਕੁ ਜ਼ਿਆਦਾ ਥੱਕ ਚੁੱਕੇ ਆ ਵੀ ਬਾਈ ਹੋਰੀ ਆਉਣ ਸਾਰ ਆ ਕੇ ਮੂੰਹ ਹੱਥ ਧੋ ਕੇ ਸੌਂ ਗਏ ਤੇ ਜਮਾਂ ਥਕਾਵਟ ਚੜ੍ਹੀ ਪਈ ਆ। ਬਾਕੀ ਕੱਲ੍ਹ ਦਾ ਬਲੌਗ ਬਣਾਵਾਂਗੇ, ਕੱਲ੍ਹ ਦਾ ਕੀ ਕੀ ਸਫ਼ਰ ਹੋਇਆ। ਤੇ ਬਾਈ ਜੀ ਬਲੌਗ ਵਧੀਆ ਲੱਗਿਆ ਤਾਂ ਸ਼ੇਅਰ ਕਰ ਦਿਓ ਤੇ ਅਗਲਾ ਬਲੌਗ ਵੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਬਾਈ ਜੀ ਜਮਾਂ ਥੱਕੇ ਪਏ ਆ ਤੇ ਬਾਕੀ ਕੱਲ੍ਹ ਬਲੌਗ ਬਣਾਵਾਂਗੇ। ਮਿਲਦੇ ਆ ਅਗਲੇ ਬਲੌਗ ਦੇ ਵਿੱਚ। ਧੰਨਵਾਦ ਜੀ ਸਾਰਿਆਂ ਦਾ।